ਇੱਥੇ ਮੈਂ ਛੱਡਤੀ ਸੀ ਅੰਦਰ ਉਹ।
ਠੀਕ ਹੈ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਗਿੱਲ ਪਹੁੰਚੇ ਆ ਜੀ। ਵੈਸੇ ਮੈਂ ਇਸ ਪਿੰਡ ਚ ਆਉਣਾ ਹੈ ਇੱਕ ਦੋ ਘਰਾਂ ਦੇ, ਪਰ ਬਾਈ ਨੇ YouTube ਤੋਂ ਨੰਬਰ ਲੈ ਕੇ ਬੁਲਾਇਆ ਸੀਗਾ ਜੀ। ਬਾਈ ਦੀ ਇਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖ ਰਹੇ ਆ, ਕਿੰਨਾ ਚਿਰ ਹੋ ਗਿਆ ਲਈ ਨੂੰ ਬਾਈ ਇਹਨੂੰ?
ਇਹਨੂੰ ਹੋ ਗਏ 3 ਮਹੀਨੇ।
3 ਮਹੀਨੇ ਹੋ ਗਏ ਆ। ਤੇ ਕੀ ਦਿੱਕਤ ਸੀ ਇਹਦੇ 'ਚ?
ਤੇ ਦਿੱਕਤ ਬਈ ਇਹ ਇੱਕ ਤਾਂ ਜਿਵੇਂ ਆ ਲਕੋਰੀਆ ਵਗੈਰਾ ਹੁੰਦਾ ਜਿਵੇਂ, ਉਵੇਂ ਬਹਿਣ ਸਾਰ ਇਹ ਪਾਣੀ ਜਿਹਾ ਕੱਢੀ ਜਾਂਦੀ ਰਹਿੰਦੀ ਸੀ ਤੇ ਇੱਕ ਇਹ ਖੱਬੇ ਪਾਸੇ ਦਾ ਦੁੱਧ ਘਟ ਗਈ ਆ।
ਠੀਕ ਹੈ। ਠੀਕ ਹੈ।
ਤੇ ਇੱਕ ਦੋ ਥਾਵਾਂ ਤੋਂ ਮੈਂ ਟੀਕੇ ਵੀ ਭਰਵਾਏ ਸੀਗੇ ਤੇ ਪਰ ਬਣੀ ਨੀ।
ਬਣੀ ਨਹੀਂ ਹੈ ਨਾ। ਤੇ ਇਹਦੇ 'ਚ ਮੇਨ ਦਿੱਕਤ ਆ ਜੀ ਵੀ ਗਾਂ ਦਾ ਬਾਡੀ ਸਟਰਕਚਰ ਆ ਜਿਹੜਾ ਥੋੜਾ ਜਿਹਾ ਵੀਕ ਆ। ਮੈਂ ਬਾਈ ਨੂੰ ਦੱਸਿਆ ਵੀ ਥੋੜੀ ਜਿਹੀ ਗਾਂ ਸਪਲੀਮੈਂਟ ਵੱਲੋਂ ਵੀਕ ਆ। ਤੇ ਇੱਕ ਦੁੱਧ ਘਟਣ ਦਾ ਮੇਨ ਕਾਰਨ ਤੁਸੀਂ ਦੇਖੋ ਲੇਵਾ। ਲੇਵਾ ਇੱਕ ਪਾਸਾ ਇਹ ਜਮਾਂ ਚੱਕ ਗਈ ਹੈ। ਇਹ ਸਬ ਕਲੀਨਿਕਲ ਮਸਟਾਈਟਸ ਹੁੰਦੀ ਹੈ ਜੀ, ਜਿਹੜੀ ਛਿੱਡੀ ਨਹੀਂ ਆਉਂਦੀ ਗੀ ਤੇ ਨਾ ਦੁੱਧ ਖਾਰਾ ਹੋਵੇ ਤੇ ਦੁੱਧ ਪਸ਼ੂ ਘਟ ਜਾਊਗਾ ਇੱਕੇ ਦਮ, ਤੁਹਾਨੂੰ ਪਤਾ ਨਹੀਂ ਲੱਗਣਾ ਵੀ ਪਸ਼ੂ ਨੂੰ ਹੋਇਆ ਕੀ ਹੈ।
5.5 ਤੋਂ 6 ਕਿਲੋ ਤੱਕ ਦੁੱਧ ਸੀਗਾ ਤੇ ਹੁਣ ਇਹਦਾ 3, 3.25 ਕਿਲੋ ਦਾ।
ਤੇ ਇਹ 15 ਕੁ ਦਿਨਾਂ 'ਚ ਹੋਈ ਹੈ ਕਿ 10 ਦਿਨਾਂ 'ਚ ਬਈ ਇਹ?
ਇਹ ਬਈ ਮਹੀਨੇ ਨੂੰ ਹੋ ਗਿਆ।
ਮਹੀਨਾ ਹੋ ਗਿਆ। ਤੇ ਇਹ ਜਿਹੜਾ ਪਾਸਾ ਚੱਕਣ ਲੱਗੀ ਹੈ, ਕਦੋਂ ਦੀ ਚੱਕਣ ਲੱਗੀ?
ਇਹਨੂੰ ਘੱਟੋ ਘੱਟ ਡੇਢ ਮਹੀਨੇ।
ਬਸ ਉਦੋਂ ਤੋਂ ਫਿਰ ਸ਼ੁਰੂ ਸੀ ਨਾ ਕੰਮ ਇਹ।
ਹਾਂ, ਉਦੋਂ ਤੋਂ ਕੰਮ ਸ਼ੁਰੂ ਹੋ ਗਿਆ।
ਹਾਂ, ਹੁਣ ਇਹ ਥਣਾਂ ਚੋਂ ਦੁੱਧ ਉਹਦੇ ਤੋਂ ਅੱਧਾ ਵੀ ਨਹੀਂ ਆਉਂਦਾ ਹੋਣਾ ਬਈ।
ਅੱਧਾ ਵੀ ਨਹੀਂ ਆਉਂਦਾ।
ਹਾਂ, ਇਹ ਸਬ ਕਲੀਨਿਕਲ ਮਸਟਾਈਟਸ ਆ ਬਈ। ਇਹਦੇ 'ਚ ਤੁਸੀਂ ਵਿਟਾਮਿਨ ਦੇ ਸਕਦੇ ਆ ਜੀ ਪਸ਼ੂ ਨੂੰ, ਜਿਵੇਂ ਵਾਈਟ ਵਿੱਚ ਵਗੈਰਾ, ਤੇ ਨਾਲ ਬਾਈ ਨੂੰ ਮੈਂ ਦੱਸ ਕੇ ਜ਼ਿਆਦਾ ਟੀਕੇ ਤੇ ਸਹੀ ਹੋ ਜਾਊਗੀ ਗਾਂ। ਕੇਰਾਂ ਬਾਈ ਦੀ ਗਾਂ ਦੁੱਧ ਤੇ ਲਿਆਉਣੇ ਆ। ਤੇ ਲਕੋਰੀਏ ਵਾਸਤੇ ਬਾਈ ਨੂੰ ਦੱਸਿਆ ਵੀ ਪਾਕ ਸੁਪਾਰੀ ਕੇਰਾਂ ਇੱਕ ਵਾਰੀ ਆਪਾਂ ਦੇ ਸਕਦੇ ਆ। ਤੇ ਜੇ ਉਹਦੇ ਨਾਲ ਹੱਲ ਨਹੀਂ ਹੁੰਦਾ ਜੀ, ਦੇਸੀ ਤਰੀਕਾ ਉਹ ਪਾਕ ਸੁਪਾਰੀ ਵਾਲਾ ਜਿਹੜਾ ਦੁੱਧ 'ਚ ਪਾ ਕੇ ਦੇਣਾ, ਜੇ ਉਹਦੇ ਨਾਲ ਹੱਲ ਹੁੰਦਾ ਠੀਕ ਆ, ਤੇ ਨਹੀਂ ਤਾਂ ਤੁਸੀਂ ਪਸ਼ੂ ਤੇ ਦਵਾਈ ਭਰਾ ਕੇ ਤੇ ਕੋਈ ਵੀ ਜਾਂ ਤਾਂ ਸੈਫਟੀ 4 ਸਾਲਟ, ਜਿਵੇਂ ਐਕਸ ਨਾਲ ਟੀਕਾ ਆਉਂਦਾ ਹੁੰਦਾ ਸੀ ਪਹਿਲਾਂ, ਹੁਣ ਕੈਪਾਫਾਰਮ ਜਾਂ ਟੈਫਰੋਸੈਪ ਵਗੈਰਾ ਆਉਂਦੇ ਆ, ਉਹ ਟੀਕਾ ਪਸ਼ੂ ਤੇ 2 ਦਿਨ ਲਾ ਕੇ ਤੇ ਇੱਕ ਕਿੱਟ ਆਉਂਦੀ ਆ ਕੇ ਲੁੱਕੂ ਕਿੱਟ ਜੀ, ਤੁਸੀਂ ਉਹ ਦੇ ਸਕਦੇ ਆ ਪਸ਼ੂ ਨੂੰ। ਇਹਦੇ 'ਚ ਲਕੋਰੀਏ ਵਾਸਤੇ ਬਹੁਤ ਵਧੀਆ ਚੀਜ਼ ਆ ਉਹ। ਬਾਈ ਨੂੰ ਦੱਸਾਂਗੇ। ਵੈਸੇ ਇਹਨੂੰ ਮੈਂ ਸੌਖਾ ਤਰੀਕਾ ਦੱਸਿਆ ਵੀ ਕੇਰਾਂ ਸਸਤੇ 'ਚ ਸਰ ਜੇ ਜੇ ਗੱਲ ਬਣ ਗਈ ਤਾਂ, ਕਿਉਂ ਉਹ 200 ਰੁਪਏ ਦੀ ਬਾਈ ਦਾ ਹੱਲ ਹੋ ਜਾਣਾ। ਤੇ ਇਹ ਗਾਂ ਵੀਕ ਕਰਕੇ ਅੰਦਰੋਂ ਵੀ ਮੈਂ ਚੈੱਕ ਕੀਤੀ ਆ, ਕਮਜ਼ੋਰ ਆ, ਤੇ ਬਾਈ ਕਹਿੰਦਾ ਵੀ ਇੱਕ ਵਾਰੀ ਟੀਕਾ ਵੀ ਭਰਿਆ ਗਿਆ, ਪਰ ਮੈਂ ਹੁੰਦਾ ਆਪਾਂ ਤਾਂ ਟੀਕਾ ਨਹੀਂ ਸੀ ਭਰਦੇ ਜੀ, ਕਿਉਂ ਅੰਦਰੋਂ ਗਾਂ ਵੀਕ ਬਹੁਤ ਜ਼ਿਆਦਾ। ਉਦੋਂ ਕੀ ਕੀਤਾ ਸੀ ਬਾਈ ਜੋ ਟੀਕਾ ਭਰਾਇਆ?
ਉਦੋਂ ਇਹਨੇ ਤਾਰਾਂ ਕੀਤੀਆਂ ਸੀਗੀਆਂ ਤੇ ਆ ਜਿਵੇਂ ਆਹ ਲਕੋਰੀਆ ਵਗੈਰਾ ਦੀਆਂ ਨੀ ਤੁਹਾਨੂੰ ਹੋਣੀ ਮਾੜੀ ਜੀ, ਉਦਾਂ ਸੀਗੀ ਇਹ।
ਹਾਂ ਹਾਂ ਬਾਈ ਹਾਂ, ਉਦਾਂ ਸੀਗੀ, ਠੀਕ ਆ।
ਤੇ ਕਿਉਂਕਿ ਆਪਾਂ ਤਾਂ ਗਾਂ ਤਾਂ ਪਹਿਲੀ ਵਾਰੀ ਰੱਖੀ ਆ, ਆਪਾਂ ਨੂੰ ਤਾਂ ਨਹੀਂ ਪਤਾ ਇਹਦੇ ਬਾਰੇ ਵੀ ਕੀ ਹੁੰਦਾ ਹੈ।
ਪਤਾ ਨਹੀਂ, ਹਾਂ ਠੀਕ ਆ ਬਾਈ।
ਤੇ ਨਾ ਹੀ ਉਹਨੇ ਆਪਾਂ ਨੂੰ ਡਾਕਟਰ ਨੇ ਸੁਜੈਸਟ ਕੀਤਾ ਸੀਗਾ ਵੀ ਤੂੰ ਏਦਾਂ ਕਰਕੇ ਏਦਾਂ ਕਰ ਲਾ। ਤੇ ਸਿਰਫ ਹੁਣ ਇਹਦਾ ਉਹ ਦਵਾਈ ਭਰ ਕੇ ਤੇ ਦੋ 20 ਦਿਨਾਂ ਬਾਅਦ ਟੀਕਾ ਭਰਤਾ ਤੇ ਰਹੀ ਚੈੱਕ ਵੀ ਕਰਕੇ ਗਿਆ ਤੇ ਤਾਂ ਉਦੋਂ ਬਾਅਦ।
ਠੀਕ ਆ ਬਾਈ। ਠੀਕ ਠੀਕ ਆ, ਠੀਕ ਆ ਬਾਈ। ਵੈਸੇ ਵੀਡੀਓ ਇਹ ਵੀ ਕਹਿ ਦੇਣਗੇ ਦੇਖਣ ਵਾਲੇ ਵੀ ਵੀ ਹਰ ਗਾਂ ਨੂੰ ਡਾਕਟਰ ਕਹਿ ਦਿੰਦਾ ਵੀ ਖੂਨ ਘੱਟ ਹੈ, ਖੂਨ ਇਹਦੇ 'ਚ ਵੀ ਘੱਟ ਹੈ ਜੀ। ਦੇਖੋ ਥਣ ਪੀਲੇ ਹੋਏ ਪਏ ਆ, ਦੇਖੋ।
ਮੋਕ ਲੱਗੀ ਰਹਿੰਦੀ ਹੋਊਗੀ ਗਾਂ ਨੂੰ?
ਹਾਂ ਬਈ।
ਰਹਿੰਦੀ ਹੈ ਨਾ। ਲਿਵਰ 'ਚ ਵੀ ਪ੍ਰੋਬਲਮ ਆ ਤੇ ਅਨੀਮਿਕ ਵੀ ਆ ਤੇਰੀ ਗਾਂ, ਤਾਂ ਕਰਕੇ ਸਿਹਤ ਨਹੀਂ ਬਣ ਰਹੀ। ਇੱਕ ਥੋੜੀ ਜਿਹੀ ਵੱਡੀ ਆ, ਇਹ ਟਾਈਮ ਲੈ ਜੂਗੀ ਬਈ। ਐ ਤਾਂ ਜਿਵੇਂ ਆਪਣਾ ਇਹਦਾ 2 ਮਹੀਨੇ ਘੱਟੋ ਘੱਟ ਲੈ ਜੂਗੀ ਗਾਂ ਤੁਹਾਡੀ ਬਣਨ 'ਚ, ਵੀ ਜਿਵੇਂ ਇਹਨੂੰ ਸੈੱਟ ਹੋਊਗੀ ਗਾਂ ਅੰਦਰੋਂ ਤਾਂ ਫੇਰ ਹੀ ਰਹੂਗੀ ਤੇ ਫੇਰ ਹੀ ਬੋਲੂਗੀ, ਹਨਾ?
ਹਾਂ, ਜਦੋਂ ਅੰਦਰੋਂ ਸਰੀਰ ਇਹਦਾ ਸਹੀ ਹੋਊਗਾ ਫੇਰ ਹੀ।
ਹਾਂ, ਤੇ ਕੇਰਾ ਆਪਾਂ ਕੇਰਾ ਮੇਨ ਹੈਗਾ ਲਕੋਰੀਆ, ਉਹ ਆਪਾਂ ਹਟਾਉਣਾ। ਜੇ ਅੰਦਰੋਂ ਪਾਣੀ ਆਈ ਜਾਂਦਾ ਆਈ ਜਾਂਦਾ ਤਾਂ ਫਿਰ ਇਹਨੇ ਵੀਕ ਵੀ ਹੋਈ ਜਾਣਾ, ਹੱਡੀਆਂ ਹੀ ਖੁਰੀ ਜਾਣੀਆਂ ਪਸ਼ੂ ਦੀਆਂ।
ਬਾਈ ਬਹਿੰਦੀ ਮਗਰੋਂ ਪਹਿਲਾਂ ਇਹ ਲਕੋਰੀਆ ਮਤਲਬ ਪਾਣੀ ਉਹ ਸੁੱਟਣ ਲੱਗ।
ਹਾਂ, ਇਹ ਲਕੋਰੀਆ ਬਈ ਤੁਸੀਂ ਪਾਕ ਸਪਾਰੀ ਤੜਕੇ ਲਿਆ ਕੇ ਦੇ ਦਿਓ, ਜੇ ਉਹਦੇ ਨਾਲ ਹੱਲ ਹੁੰਦਾ ਠੀਕ ਹੈ, ਦਵਾਈ ਆਪਾਂ ਭਰਤੀ ਹੈ। ਫਿਰ ਉਹ ਮੈਂ ਤੁਹਾਨੂੰ ਟੀਕਾ ਦੱਸੂਗਾ, ਉਹ ਟੀਕੇ ਨੇ ਪਾਣੀ ਸੁਕਾ ਦੇਣਾ, ਸਮਝ ਗਏ? ਜਿਹੜਾ ਮੈਂ ਤੁਹਾਨੂੰ ਟੀਕਾ ਦੱਸਦਾ ਉਹਨੇ ਪਾਣੀ ਸੁਕਾ ਦੇਣਾ ਤੇ ਜਿਹੜੀ ਉਹ ਕਿੱਟ ਆ ਉਹਨੇ ਬੰਦ ਨਹੀਂ ਦੇਣਾ। ਉਹ ਦੋ ਕਿੱਟਾਂ ਦਿੱਤੀਆਂ ਜਾਣਗੀਆਂ ਇਹਨੂੰ, ਉਸ ਤੋਂ ਬਾਅਦ ਇਹ ਲਕੋਰੀਆ ਨਹੀਂ ਮਾਰੂਗੀ 100%, ਠੀਕ ਹੈ? ਤੇ ਫੇਰ ਹੀ ਹੱਲ ਹੋਊਗਾ। ਜੇ ਇਹ ਪਾਣੀ ਇਹਨੂੰ ਐ ਸਿੱਟੀ ਗਈ ਪਾਣੀ, ਫਿਰ ਇਹਨੇ ਗੱਭਣ ਵੀ ਨਹੀਂ ਹੋਣਾ। ਦੇਖੋ ਹੱਡ ਨਿਕਲਿਆ ਆ ਗਾਂ ਦੇ, ਪਹਿਲਾਂ ਇੰਨੀ ਕਮਜ਼ੋਰ ਨਹੀਂ ਹੋਣੀ ਸੀ ਗਾਂ।
ਹੱਡ ਨਿਕਲੇ। ਹਾਂ। ਨਾ ਨਾ ਬਾਈ, ਪਹਿਲਾਂ ਤਾਂ ਰਾਜੀ ਬਹੁਤ ਸੀ ਇਹ।
ਹਾਂ, ਪਹਿਲਾਂ ਰਾਜੀ ਸੀ ਹਨਾ। ਤੇ ਇੱਕ ਤਾਂ ਗਾਂ ਉਮਰ ਦੀ ਵੱਡੀ ਹੈ ਤੇ ਇੱਕ ਇਹਨੂੰ ਲਕੋਰੀ ਹੈ ਜੀ, ਤੇ ਤਾਂ ਕਰਕੇ ਗਾਂ ਰਹਿਣ 'ਚ ਵੀ ਦਿੱਕਤ ਆਊਗੀ ਥੋੜੀ ਜੀ। ਤੇ ਮੰਨ ਕੇ ਚੱਲੋ ਗਾਂ ਨੇ ਵੀਕ ਵੀ ਹੋਣਾ ਤੇ ਦੁੱਧ ਵੀ ਫਿਰ ਕਲੀਅਰ ਗੱਲ ਆ ਵੀ ਜਦੋਂ ਪਸ਼ੂ ਵੀਕ ਹੋਈ ਜਾਂਦਾ ਤਾਂ ਦੁੱਧ ਵੀ ਇਹਨੇ ਘਟਣਾ ਹੀ ਹੈ। ਖਾਂਦੀ ਪੀਂਦੀ ਗਾਂ ਸਹੀ ਰਹੂਗੀ, ਪਰ ਲਕੋਰੀ ਵਾਲੇ ਸਿਸਟਮ ਨਾਲ ਹੱਡ ਖੁਰੀ ਜਾਣਗੇ ਜੀ, ਇਹ ਦਿੱਕਤ ਆਊਗੀ। ਚਿੱਚੜ ਸੀਗੇ ਤੇ ਟੀਕਾ ਲਾਤਾ ਜੀ ਚਿੱਚੜਾਂ ਦਾ, ਠੀਕ ਹੈ। ਮਾੜਾ ਮੋਟਾ ਲਿਵਰ ਤੇ ਇਫੈਕਟ ਜ਼ਰੂਰ ਪਾਉਂਦਾ ਚਿੱਚੜਾਂ ਦਾ ਟੀਕਾ, ਪਰ ਦੁੱਧ ਤੇ ਕੋਈ ਐਡਾ ਸਾਈਡ ਇਫੈਕਟ ਨਹੀਂ ਕਰਦਾ ਹੈਗਾ। ਤੇ ਚਿੱਚੜਾਂ ਤੋਂ ਵੀ ਪਸ਼ੂ ਨੂੰ ਬਚਾਇਆ ਹੀ ਜਾਵੇ ਤਾਂ ਆਹ ਦਿਨਾਂ 'ਚ ਤਾਂ ਸੌਖਾ ਕੰਮ ਜੀ। ਜਿਹੜੀ ਮੇਨ ਗੱਲ ਆ ਉਹ ਚਿੱਚੜ ਹੀ ਆ, ਚਿੱਚੜ ਤੇ ਮਲੱਪ ਆ। ਬਾਈ ਨੂੰ ਦੱਸਾਂਗੇ, ਵੈਸੇ ਇਹਦੇ ਮਲੱਪਾਂ ਦੀ ਦਵਾਈ ਦੇਣ ਦੀ ਇਹਨੂੰ ਲੋੜ ਨਹੀਂ ਬਾਈ, ਆਪਾਂ ਟੀਕਾ ਲਾ ਲਾ ਚਿੱਚੜਾਂ ਦਾ। ਇੱਕ ਤੁਹਾਨੂੰ ਫਲੈਰੀ ਦੇ ਕੇਸ ਬਾਰੇ ਦੱਸਾਂਗੇ ਜੀ, ਦੇਸੀ ਦਵਾਈ ਬਾਈ ਦੀ ਝੋਟੀ ਦੇ ਹੋਈ ਵੀ ਆ, ਬਾਈ ਨੇ ਪਾਊਡਰ ਦਿੱਤਾ। ਜਿਹੜੇ ਸਪਲੀਮੈਂਟ ਆ ਹੌਲੀ ਹੌਲੀ ਕੰਮ ਕਰਦੇ ਆ। ਵੈਸੇ ਤੁਸੀਂ ਇਹਦੇ 'ਚ ਜੇ ਸਪਲੀਮੈਂਟ ਤੌਰ ਤੇ ਜਾਣਾ ਤਾਂ ਬੋਵੀਮੈਨ GL ਆਉਂਦੀ ਹੈ ਜੀ ਇੱਕ, ਤੇ ਉਹ ਚ ਕਾਪਰ ਬਹੁਤ ਜ਼ਿਆਦਾ ਮਾਤਰਾ 'ਚ ਹੁੰਦਾ। ਆਹ ਦੇਖੋ ਚਿੱਟੀ ਹੋਈ ਪਈ ਹੈ ਝੋਟੀ। ਇਹ ਬਾਈ ਵਧੀ ਜਾ ਰਹੀ ਹੈ ਕਿ ਘਟ ਗਈ ਅੱਗੇ ਨਾਲੋਂ?
ਵਧੀ ਜਾਂਦੀ ਹੈ ਬਾਈ, ਪਹਿਲਾਂ ਤਾਂ ਇਹ ਦੋ ਥਣ ਸੀ ਇਹਦੇ ਮਗਰਲੇ, ਤੇ ਬੁੱਲ ਤੇ ਵੀ ਹੈ ਨਹੀਂ ਸੀਗੀ ਥੱਲੇ ਵਾਲੇ ਤੇ।
ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ।
ਤੇ ਆਹ ਜਿਹੜੀਆਂ ਸਾਈਡਾਂ, ਇਹ ਤਾਂ ਬਸ 15 ਕੁ ਦਿਨ ਹੀ ਹੋਏ ਆ ਜਦੋਂ ਦਾ ਉਹ ਪਾਊਡਰ ਦਿੱਤਾ ਮੈਂ, ਉਦੋਂ ਬਾਅਦ ਚੋਂ ਇੰਨੀ ਵੱਧ ਗਈ ਆ, ਤੇ ਨਹੀਂ ਪਹਿਲਾਂ ਇੰਨਾ ਹੈ ਨਹੀਂ।
ਹਾਂ ਹਾਂ ਬਾਈ। ਮੰਨ ਲਓ ਉਹਨੇ ਕਵਰ ਨਹੀਂ ਕੀਤੀ ਗੀ, ਵੀ ਉਹਨੇ ਕਵਰ ਨਹੀਂ ਕੀਤੀ ਗੀ ਬਈ, ਵਧਿਆ ਹੀ ਆ ਕੰਮ ਹਨਾ।
ਉਹ ਕਿੰਨੇ ਕੁ ਵਧਿਆ ਹੀ ਆ ਕੰਮ, ਘਟਿਆ ਨਹੀਂਗਾ, ਵਧਿਆ ਹੀ।
ਠੀਕ ਹੈ। ਜੇ ਤਾਂ ਬਾਈ ਸਪਲੀਮੈਂਟ ਦੇਣਾ ਆਪਾਂ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਰਿਹਾ ਜੀ, ਤਾਂ ਬੋਵੀਮੈਨ GL ਆਉਂਦੀ ਹੈ ਜੀ ਇੱਕ। ਤੇ ਜੇ ਜਮਾਂ ਸਸਤੇ ਇਲਾਜ 'ਚ ਜਾਣਾ, ਦੇਸੀ ਇਲਾਜ 'ਚ ਜਾਣਾ, ਤਾਂ ਤੁਸੀਂ ਵੱਡੇ ਪਸ਼ੂ ਨੂੰ, ਜੇ ਪਸ਼ੂ ਦਾ weight ਬਹੁਤ ਹੈ ਤਾਂ ਉਹਨੂੰ ਤੁਸੀਂ 10 ਗ੍ਰਾਮ ਨੀਲਾ ਥੋਥਾ ਲੈ ਲੈਣਾ ਜੀ। 1 ਗ੍ਰਾਮ ਨੀਲਾ ਥੋਥਾ ਡੇਲੀ ਪਸ਼ੂ ਨੂੰ ਦੇਣਾ। 10 ਪੁੜੀਆਂ ਬਣਾ ਲਓ ਉਹਦੀਆਂ, 10 ਗ੍ਰਾਮ ਦੀਆਂ 10 ਪੁੜੀਆਂ ਬਣਾ ਕੇ 10 ਦਿਨ ਦੇ ਕੇ 10 ਦਿਨ ਬੰਦ ਕਰਿਓ, 10 ਦਿਨ ਫੇਰ ਦੇ ਦਿਓ ਜੀ। ਜਿਵੇਂ ਇਹਦਾ weight ਆ ਝੋਟੀ ਦਾ, ਇਹਦਾ weight ਥੋੜਾ, ਵੈਸੇ ਤੁਹਾਨੂੰ ਪਤਾ ਵੀ ਮਿੱਠਾ ਉਹਨੂੰ ਆਪਾਂ ਜਿਹੜਾ ਨੀਲਾ ਥੋਥਾ ਉਹਨੂੰ ਜ਼ਹਿਰ ਕਹਿੰਦੇ ਆ ਲੋਕ, ਜ਼ਿਆਦਾ ਮਾਤਰਾ 'ਚ ਦਿੱਤਾ ਨੁਕਸਾਨ ਕਰਦਾ ਜੀ, ਪਰ ਇਹ ਚੀਜ਼ ਦੀ ਗਾਰੰਟੀ ਆ, ਸ਼ੋਰਟੀ ਹੈ।
ਬਾਈ ਇਹ ਚਿੱਚੜ ਇਹਦੇ ਵੀ ਹੈਗੀ।
ਹਾਂ, ਇਹਦੇ ਲਾਵਾਂਗੇ ਚਿੱਚੜ, ਇਹਦੇ ਵੀ ਲੱਗੇ ਵੇ।
ਇਹਦੇ ਵੀ ਟੀਕਾ ਲਾ ਦਿਆ।
ਹਾਂ ਹਾਂ, ਇਹਦੇ ਲਾਵਾਂਗੇ ਬਾਈ। ਤੇ ਜ਼ਿਆਦਾ ਮਾਤਰਾ ਜੇ ਨੀਲਾ ਥੋਥਾ ਦਿੱਤਾ ਜਾਂਦਾ ਜੀ ਤਾਂ ਫਿਰ ਦਿੱਕਤ ਆਊਗੀ। ਇਹ ਚ ਆਪਾਂ ਕੁਰਾਨ 9 ਦੇ ਟੀਕੇ ਵੀ ਲਾ ਸਕਦੇ ਆ ਜੀ। ਜਿਹੜਾ ਬੰਦਾ ਸਪਲੀਮੈਂਟ ਨਹੀਂ ਦੇ ਸਕਦਾ ਤਾਂ ਕੁਰਾਨ 9 ਟੀਕਾ ਆਉਂਦਾ ਇੱਕ ਕਾਪਰ ਦਾ। ਇਹ ਕਾਪਰ ਦੀ ਡੈਫੀਸ਼ੀਐਂਸੀ ਕਰਕੇ ਹੁੰਦੀ ਹੈ ਜੀ ਮੇਨ। ਆਵੇ ਜ਼ਿਆਦਾ ਹੋਈ ਜਾਂਦੀ ਹੈ ਝੋਟੀ ਦੇ, ਹੁਣ ਵਧੀ ਜਾਂਦਾ ਬਾਈ ਕਹਿੰਦਾ ਕੰਮ।
ਵਧੀਆ ਇਫੈਕਟ ਪੈਂਦਾ ਬਾਈ, ਉਹਦੇ ਜਿਹੜੇ ਵਾਲ ਆ ਉਹ ਵੀ ਭੂਰੇ ਹੋ ਗਏ ਆ।
ਤੇ ਬਾਈ ਨੇ ਜਿਹੜਾ ਪਾਊਡਰ ਦਿੱਤਾ ਸੀ ਉਹਨੇ ਕੰਮ ਨਹੀਂ। ਹਾਂ,
ਉਦਾਂ ਹੀ ਮਤਲਬ ਇਹਦੇ ਤੋਂ ਹੁਣ ਜੂਠਾ ਮਿੱਠਾ ਖਾਈ ਜਾਂਦੀਆਂ, ਉਹਨੂੰ ਹੋਈ ਜਾਂਦੀ ਆ ਨਾਲ ਇਹਨੂੰ ਵੀ।
ਉਹਨੂੰ ਹੋ ਰਹੀ ਹੈ ਨਾ। ਹਾਂ, ਉਹਨੂੰ ਹੋ ਰਹੀ ਹੈ। ਹਾਂ, ਉਹਨੂੰ ਵੀ ਹੋ ਰਹੀ ਹੈ। ਤੇ ਇਹ ਚੀਜ਼ ਦਾ ਵੀ ਧਿਆਨ ਰੱਖਿਓ ਜੀ ਵੀ ਉਹ ਪਸ਼ੂ ਨੂੰ ਨਾਲ ਉਹਦੇ ਨਾ ਬੰਨਿਆ ਕਰੋ। ਵੈਸੇ ਛੂਤ ਦੀ ਬਿਮਾਰੀ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ, ਪਰ ਬਾਈ ਕਹਿੰਦਾ ਵੀ ਉਹ ਉਹਦੇ ਲਈ ਜਾ ਰਹੀ ਹੈ ਵੀ ਉਹ ਪਹਿਲਾਂ ਕਾਲੀ ਸੀ।
ਨਹੀਂ, ਜਿਵੇਂ ਉਹਦੇ ਵਾਲ ਪਹਿਲਾਂ ਕਾਲੇ ਸੀਗੇ ਬਾਈ, ਹੁਣ ਹੀ ਆ ਕੁਛ ਕੁ ਦਿਨ ਹੋ ਗਏ ਆ, 15-20 ਦਿਨ ਉਦਾਂ ਦੇ ਭੂਰੇ ਹੋਈ ਜਾਂਦੇ।
ਹਾਂ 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 ਹਾਂ, ਪਰ ਇਹਦੇ ਤਾਂ ਜ਼ਿਆਦਾ ਹੀ ਹੋਈ ਪਈ ਹੈ ਜੀ, ਸੂ ਨੂੰ ਵੀ ਹੋਈ ਪਈ ਹੈ। ਤੇ ਆਹ ਨੀਲੇ ਥੋਥੇ ਵਾਲਾ ਤੁਹਾਨੂੰ ਮੈਂ ਦੱਸਿਆ ਜੀ ਵੀ 10 ਗ੍ਰਾਮ ਲਿਆ ਕੇ ਤੇ 10 ਪੁੜੀਆਂ ਬਣਾ ਕੇ 1 ਗ੍ਰਾਮ ਡੇਲੀ ਦੇਣਾ, 10 ਦਿਨ ਬੰਦ, 10 ਦਿਨ ਫੇਰ, 10 ਦਿਨ ਬੰਦ, 10 ਦਿਨ ਫੇਰ, ਤੇ ਇਹ 100% ਪੱਕਾ ਹੱਲ ਹੋ ਜਾਊਗਾ ਜੀ ਇਹ ਚੀਜ਼ ਦਾ। ਤੇ ਹੋਰ ਮੰਨ ਕੇ ਚੱਲੋ ਜੇ ਸਪਲੀਮੈਂਟ 'ਚ ਜਾਂਦੇ ਆ ਤੁਸੀਂ ਤਾਂ ਫਿਰ ਤੁਹਾਨੂੰ ਮੈਂ ਦੱਸਿਆ ਫਿਰ ਥੋੜਾ ਜਿਹਾ ਟਾਈਮ ਲੱਗੂਗਾ ਜੀ। ਤੇ ਕੁਰਾਨ 9 ਦੇ ਟੀਕੇ ਤੁਸੀਂ ਹਫ਼ਤੇ ਹਫ਼ਤੇ ਬਾਅਦ, 10-10 ਦਿਨਾਂ ਬਾਅਦ 3-4 ਟੀਕੇ ਲਾ ਸਕਦੇ ਆ, ਨਾਲ ਬੋਵੀਮੈਨ GL ਵਗੈਰਾ ਲਿਕੁਇਡ ਦੇ ਸਕਦੇ ਆ, ਠੀਕ ਆ। ਫਿਊਜ਼ਨ ਵੀ ਪਾਊਡਰ ਆਉਂਦਾ ਇੱਕ ਬਾਈ, ਵੈਸੇ ਉਹ ਬਾਇਓਟੀਐਮ CZ ਦੇਈ ਬੈਠਾ, ਵਧੀਆ ਕੰਪਨੀ ਦਾ ਪਾਊਡਰ ਹੈ, ਬਸ ਪਰ ਕੰਮ ਨਹੀਂ ਕੀਤਾ ਉਹਨੇ, ਕਿਉਂ ਕਾਪਰ ਦੀ ਇਹਨੂੰ ਜ਼ਿਆਦਾ ਲੋੜ ਆ ਜੀ ਤੇ ਉਹ ਚ ਘੱਟ ਹੋਊਗਾ। ਤੇ ਜਿਹੜਾ ਇਨਡਾਇਰੈਕਟ ਦੇਣਾ ਤੁਸੀਂ ਨੀਲਾ ਥੋਥਾ, ਇੱਕ ਤਾਂ ਇਹ ਸਸਤਾ ਬਹੁਤ ਆ ਜੀ, ਬਾਈ ਨੂੰ ਦੱਸਿਆ ਵੀ ਇਹ ਚ ਤੁਹਾਡਾ ਜਾਣਾ ਕੁਛ ਨਹੀਂ, ਠੀਕ ਹੈ, ਥੋੜੇ ਜਿਹੇ ਪੈਸਿਆਂ ਦੀ ਚੀਜ਼ ਆ ਬਾਈ, ਹਨਾ।
ਥੋੜੇ ਜਿਹੇ ਪੈਸਿਆਂ ਦੀ ਖੇਡ ਆ।
ਹਾਂ, ਜਿਵੇਂ ਤੁਹਾਨੂੰ ਪਾਕ ਸਪਾਰੀ ਦੱਸਿਆ ਵੀ ਜੇ ਆਪਣਾ ਹੁਣ 100 ਰੁਪਏ ਨਾਲ ਸਰਦਾ ਨਾ ਤਾਂ ਲੁੱਕੂ ਕਿੱਟ, ਹਾਂ, ਪੈਸੇ ਬਾਹਲੇ ਲੱਗਣਗੇ ਉਹ ਚ ਤਾਂ ਬਈ 1000 1500 ਰੁਪਏ ਲੱਗ ਜਾਣਾ।
ਆ ਤੇ ਕਿੱਥੇ ਆਪਾਂ 300-400 ਰੁਪਈਆ ਲਾਉਣਾ, ਕਿੱਥੇ 100
ਪਰ ਕੇਰਾਂ ਤੁਸੀਂ ਪਾਕ ਸਪਾਰੀ ਤੇ ਆਹ ਹੀ ਵਰਤ ਕੇ ਦੇਖੋ, ਮੈਂ ਤੁਹਾਨੂੰ ਤਾਂ ਦੱਸਿਆ। ਆਪਾਂ ਇਹਦੇ ਕੋਈ ਟੀਕਾ ਨਹੀਂ ਲਾਇਆ ਜੀ, ਨਾ ਹੀ ਆਪਣੀ ਆਦਤ ਹੈ ਇਹ ਵੀ ਐਵੇਂ ਬਿਨਾਂ ਗੱਲ ਤੋਂ ਟੀਕੇ ਲਾ ਜਾਓ। ਕੋਈ ਟੀਕਾ ਨਹੀਂ ਇਹਦੇ ਲਾਇਆ, ਬਾਈ ਨੂੰ ਦੱਸਿਆ ਹੱਲ ਵੀ ਤੁਸੀਂ।
ਲਾ ਦੂਜੇ ਡਾਕਟਰ ਨੂੰ ਸਾਦੇ ਆ, ਉਹਦਾ ਪਹਿਲਾਂ ਟੀਕਾ ਲਾਉਂਦੇ, ਉਹਨੇ ਲਾਏ ਵੀ ਆ ਟੀਕੇ ਇਹਦੇ ਟੀਕਾ।
ਹਾਂ, ਨਹੀਂ, ਮੈਂ ਨਹੀਂ ਲਾਉਂਦਾ।
ਸਿੱਧਾ ਆਉਣ ਸਾਰ ਪਹਿਲਾਂ ਮੈਨੂੰ ਤਾਂ ਕਹੋ ਪੁੱਛਿਆ ਦੱਸਿਆ ਨੀ ਕਿ ਫਲੈਰੀਆਂ, ਮੈਂ ਠੀਕ ਆ ਹਾਂਜੀ, ਚਲੋ ਜੀ ਟੀਕਾ ਜੜਿਆ।
ਹਾਂ,
ਤੇ ਮੁੜ ਕੇ ਮੈਨੂੰ ਕਹਿੰਦਾ ਆਹ ਪਾਊਡਰ ਦੇ ਦੇ, ਫਿਰ ਗੋਲੀਆਂ ਵੀ ਲਿਖੀਆਂ ਸੀਗੀਆਂ, ਮੈਂ ਗੋਲੀਆਂ ਲੈ ਕੇ ਨਹੀਂ ਆਇਆ, ਮੈਂ ਕਿਹਾ ਛੱਡ ਖੜਾ ਯਾਰ।
ਆਪਾਂ ਬਾਈ ਜਿਵੇਂ ਦੇ ਤੁਹਾਨੂੰ ਮੈਂ ਵੀਡੀਓ 'ਚ ਦੱਸਦਾ ਉਵੇਂ ਦਾ ਹੀ ਵੈਸੇ ਆ। ਮੈਂ ਐ ਨਹੀਂ ਬਈ ਯਾਰ ਮੈਂ ਉਹਦੇ 'ਚ ਬਾਹਲੀਆਂ ਮਾਣ ਮਾਨ ਵਾਲੀਆਂ ਗੱਲਾਂ ਕਰੀ ਜਾਂਦਾ।
ਨਹੀਂ ਨਹੀਂ ਬਾਈ, ਉਹਦਾ ਬੰਦੇ ਦਾ
ਤੁਸੀਂ ਮੇਰੇ ਪਿੰਡ, ਮੇਰੇ ਏਰੀਏ 'ਚ ਜਾ ਕੇ ਪੁੱਛੋਗੇ ਤਾਂ ਮੈਨੂੰ ਲੋਕ, ਰੱਬ ਦੀ ਕਿਰਪਾ ਨਾਲ ਮੈਂ ਕੋਈ ਮਾਨ ਨਹੀਂ ਕਰ ਰਿਹਾ, ਵੀ ਲੋਕ ਰਾਇ ਲੈਣ ਵਾਸਤੇ ਹੀ ਸੱਦ ਲੈਂਦੇ ਆ ਵੀ ਯਾਰ ਤੂੰ ਸਹੀ ਰਾਇ ਦੇ ਜਾਂਦਾ। ਵੀ ਆਪਾਂ ਆਪਦੀ ਵਡਿਆਈ ਕਰਦੇ ਚੰਗੇ ਨਹੀਂ ਲੱਗਦੇ, ਪਰ ਮੈਨੂੰ ਇਹ ਹੈ, ਹੁਣ ਮੈਂ ਕੱਲ ਇੱਕ ਘਰੇ ਗਿਆ ਸੀਗਾ ਜੀ, ਮੈਂ ਸਾਰਿਆਂ ਨੂੰ ਦੱਸਦਾ, ਉਹ ਗਾਂ ਬਈ 2 ਸਾਲ ਹੋ ਗਏ ਸੂਈ ਨੂੰ ਉਹਨੂੰ, ਠੀਕ ਹੈ, 2 ਸਾਲਾਂ ਤੋਂ ਉਹ ਗਾਂ ਸੂਈ ਨਹੀਂ ਗਈ। ਤੇ ਮੈਂ ਉਹਨਾਂ ਨੂੰ ਇਹ ਕਿਹਾ ਵੀ ਚਲੋ ਇਸ ਵਾਰੀ ਤਾਂ ਮੈਂ ਪੈਸੇ ਲਵਾਂਗਾ, ਕਿਸੇ ਬੰਦੇ ਨੇ ਮੈਨੂੰ ਸਿਫਾਰਸ਼ ਤੇ ਭੇਜਿਆ ਸੀ, ਠੀਕ ਹੈ, ਤੇ ਪਰ ਜੇ ਉਹ ਤੁਹਾਡੀ ਗਾਂ ਨਾ ਰਹੀ, ਉਹ ਕਹਿੰਦੇ ਅਸੀਂ ਛੱਡ ਦੇਣੀ ਆ। ਮੈਂ ਕਿਹਾ ਤੁਸੀਂ ਛੱਡਿਓ ਨਾ, ਮੈਨੂੰ ਪੈਸੇ ਉਦੋਂ ਦੇ ਦਿਓ ਜਦੋਂ ਤੁਹਾਡੀ ਗਾਂ ਰਹਿ ਗਈ, ਠੀਕ ਹੈ।
ਜਦੋਂ ਗਾਂ ਰਹੇ।
ਵੀ ਮੈਨੂੰ ਇਹ ਹੁੰਦਾ ਵੀ ਕੋਈ ਪਸ਼ੂ ਨਾ ਛੱਡੇ ਯਾਰ, ਜੇ ਕੋਈ ਸਾਰਿਆਂ ਨੇ ਪਸ਼ੂ ਹੀ ਛੱਡਤੇ ਤਾਂ ਸਾਡੇ ਪੱਲੇ ਕੀ ਹੈ, ਠੀਕ ਹੈ।
ਠੀਕ ਠੀਕ।
ਸਾਡਾ ਕੰਮ ਆ, ਸਾਡੀ ਰੋਜੀ ਰੋਟੀ ਹੈ।
ਮੈਂ ਤਾਂ ਬਾਈ ਸ਼ੌਂਕ ਨੂੰ ਲੈ ਕੇ ਆਇਆ, ਆਪਣਾ ਤਾਂ ਕੋਈ ਉਹ ਜਿਹਾ ਕੰਮ ਨਹੀਂਗਾ, ਸ਼ੌਂਕ ਨੂੰ ਲਿਆਂਦੀਆਂ।
ਮੈਂ ਕਹਿੰਦਾ ਤੂੰ ਬੇਫਿਕਰ ਹੋ ਜਾ ਬਾਈ। ਹੁਣ ਜਿਵੇਂ ਇਹ ਬਾਈ ਦੀ ਝੋਟੀ ਦੀ ਉਮਰ 2 ਸਾਲ ਹੈ ਜੀ, ਠੀਕ ਹੈ, ਬਾਈ ਨੂੰ ਚਲੋ ਸਪਲੀਮੈਂਟ ਬਾਰੇ ਵਿਚਾਰੇ ਨੂੰ ਕਿਸੇ ਨੇ ਨਹੀਂ ਦੱਸਿਆ ਹਨਾ, ਪਾਉਂਦਾ ਤਾਂ ਕੌਣ ਨਹੀਂਗਾ, ਖਰਚਾ ਤਾਂ ਬਾਈ ਕਰੀ ਜਾਂਦਾ, ਠੀਕ ਹੈ, ਜਿਹੜਾ ਕੁਛ ਡਾਕਟਰ ਕਹੂਗਾ ਲੈ ਕੇ ਆਊਗਾ ਹਨਾ। ਤੇ ਪਰ ਇਹਨੂੰ ਹੁਣ ਆਹ ਝੋਟੀ ਦੀ ਅੱਜ ਵੀਡੀਓ ਬਣਾ ਰਹੇ ਆ ਜੀ, ਤੇ ਤੁਹਾਨੂੰ ਬਾਅਦ ਚ ਦਿਖਾਵਾਂਗੇ ਇਹ। ਮੈਂ ਉਹਨੂੰ ਸਪਲੀਮੈਂਟ ਬਾਈ ਨੂੰ ਦੱਸ ਕੇ ਜਾਂਦਾ ਤੇ ਬਹੁਤ ਵਧੀਆ ਬਣ ਜਾਣਾ ਇਹ ਝੋਟੀ ਨੇ, ਨਸਲ 'ਚ ਬਹੁਤ ਆ ਬਾਈ, ਸਿੰਗ ਸੁੰਗ ਕੁੰਡੇ ਕਰੀ ਬੈਠੇ, ਚੰਗੀ ਝੋਟੀ ਆ ਜੀ।
ਹੂੰ।
ਤੇ ਆਹ ਫਲੈਰੀ ਵਾਲਾ ਫਾਰਮੂਲਾ ਵਰਤ ਕੇ ਦੇਖਿਓ ਜੀ, ਕਾਪਰ ਦੀ ਕਮੀ ਹੈ। ਇਹ ਪਸ਼ੂ ਜੇ ਤੁਸੀਂ ਤੁਹਾਡਾ ਪਸ਼ੂ ਨਹੀਂ ਵੀ ਬੋਲਦਾ, ਤੁਸੀਂ ਉੱਥੇ ਵੀ ਦੇ ਸਕਦੇ ਆ ਇਹਨੂੰ। ਜਿਹੜਾ ਪਸ਼ੂ ਬੋਲਦਾ ਨਹੀਂ ਨਾ, ਬਹੁਤ ਜ਼ਿਆਦਾ ਦਿੱਕਤ ਆ ਵੀ ਪਸ਼ੂ ਬੋਲ ਹੀ ਨਹੀਂ ਰਿਹਾ, ਉੱਥੇ ਤੁਸੀਂ 1 ਗ੍ਰਾਮ ਨੀਲਾ ਥੋਥਾ ਦੇ ਸਕਦੇ ਆ, ਪਸ਼ੂ ਬੋਲ ਵੀ ਪੈਂਦਾ ਇਹਦੇ ਨਾਲ। ਕਾਪਰ ਦੀ ਡੈਫੀਸ਼ੀਐਂਸੀ ਕਾਰਨ ਜੇ ਪਸ਼ੂ ਨਹੀਂ ਬੋਲ ਰਿਹਾ ਤਾਂ ਇਹਦੇ ਨਾਲ ਤੁਹਾਡਾ ਉਹ ਹੱਲ ਵੀ ਹੋ ਜਾਊਗਾ ਜੀ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੇ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਦੱਸੋ ਵੀਡੀਓ ਕਿਵੇਂ ਲੱਗੀ। ਧੰਨਵਾਦ।